ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਕਿਰਪਾ ਰੱਖੇ ਜੀ ਮਾਲਕ, ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ, ਦੇਹ ਅਰੋਗਤਾ ਬਖਸ਼ੇ ਜੀ ਸਾਰਿਆਂ ਨੂੰ। ਵੀ ਅੱਜ ਹੁਣ ਚੱਲੇ ਜੀ ਆਪਾਂ ਥੋੜ੍ਹਾ ਜਿਹਾ ਰਿਸ਼ਤੇਦਾਰੀ ਵਿੱਚ, ਜਿਹੜੇ ਆਪਣੇ ਰਿਸ਼ਤੇਦਾਰ ਬਾਹਰ ਤੇ ਆਏ ਤੇ ਉੱਧਰ ਵੀ ਭਾਣਜੀ ਦਾ ਵਿਆਹ ਹੈ, ਉਹ ਵੀ ਤਿਆਰੀ ਜੀ ਕਰਨ ਲੱਗੇ ਹੋਏ ਮਕਾਨ ਦੀ। ਵੀ ਥੋੜ੍ਹਾ ਜਿਹਾ ਮਕਾਨ ਉਹਨਾਂ ਦਾ ਨਾ ਇੱਕ ਪਹਿਲਾਂ ਮੂਹਰੇ ਤਾਂ ਵਧੀਆ ਪਿਆ ਵਾ, ਲੈਂਟਰ ਲੂੰਟਰ ਲਾ ਕੇ ਹੁਣੇ ਪਾਇਆ ਤਾ। ਇੱਕ ਪਿਛਲੇ ਪਾਸੇ ਥੋੜ੍ਹਾ ਜਿਹਾ ਸੱਤ ਕੁ ਖਣ ਪੁਰਾਣੇ ਪਾਏ ਵੇ ਆ ਬਜ਼ੁਰਗਾਂ ਦੇ ਟਾਈਮ ਦੇ ਪਿਛਲੇ, ਮੈਂ ਕਹਿੰਦਾ 55 ਸਾਲ ਦੇ, 60 ਸਾਲ ਦੇ ਗੇੜ 'ਚ ਕਹਿੰਦੇ ਹੋ ਗਏ, ਵੀ ਬਹੁਤ ਪੁਰਾਣਾ ਪਿਆ ਵਾ, ਡਾਟਾਂ ਲੱਗੀਆਂ ਵਾ ਜੀ ਉਹ। ਉਹਦੇ ਵਿੱਚ ਪਏ ਵੀ ਖੰਭੇ ਆ, ਖੰਭੇ ਪਾ ਕੇ ਉੱਪਰ ਡਾਟਾਂ ਲਾਈਆਂ ਵੀਆਂ, ਵੀ ਉੱਪਰ ਮਿੱਟੀ ਪਾਈ ਵੀ ਆ। ਉਹ ਉਧੇੜ ਕੇ ਉਹਨਾਂ ਨੇ ਪਿਛਲਾ ਮਕਾਨ ਸੱਤੇ ਡਾਟਾਂ ਵੀ ਕੰਧਾਂ ਹੋਣੀਆਂ ਦੋ, ਇੱਕ ਹੋਣੀ ਆ ਵਿੱਚ 26-27 ਫੁੱਟ ਦੀ ਕੰਧ ਲੰਬੀ, ਜਿਹਦੇ ਪਰ ਸੱਤ ਕਿੱਧਰ ਨੂੰ ਡਾਟਾਂ ਪਈਆਂ ਵੀਆਂ, ਬਾਕੀ 12 ਕੁ ਫੁੱਟ ਦੀ ਇੱਕ ਵਿਚਾਲੇ ਹੋਰ ਹੈ, ਐਲ ਜਿਹਾ ਬਣਾਉਣਾ ਹੈ। ਉਹ ਫਿਰ ਜਿਹੜਾ ਮੂਹਰੇ ਮਕਾਨ ਪਿਆ ਵਾ, ਉਹਦੇ ਨਾਲ ਉਹਨਾਂ ਨੇ ਚੱਕ ਕੇ ਉੱਪਰ ਲੈਂਟਰ ਲਾ ਦੇਣਾ। ਉਹ ਪਿਛਲਾ ਮਕਾਨ ਥੋੜ੍ਹਾ ਜਿਹਾ ਨੀਵਾਂ ਵੀ ਹੋਇਆ ਵਾ, 2.5 ਫੁੱਟ ਦੇ ਗੇੜ 'ਚ ਨੀਵਾਂ ਹੋਣਾ, ਵੀ ਕਹਿੰਦੇ ਮੁਰਲੇ ਤੇ ਗੈਲ ਜੁੜਦਾ ਹੋ ਜਾਊਗਾ। ਚਲੋ ਕੱਲ੍ਹ ਉਹਨਾਂ ਨੇ ਮਿਸਤਰੀ ਕਿਸੇ ਨੂੰ ਦਿਖਾਇਆ ਵੀ ਹੋਣਾ, ਉਹ ਮਿਸਤਰੀ ਕਹਿੰਦਾ ਵੀ ਅਸੀਂ ਉਧੇੜ ਦਿੰਦੇ ਆ, ਉਧੇੜ ਕੇ ਇਹ ਬਣਾ ਦੂੰਗੇ ਵਿੱਚ, ਵੀ 1.5 ਲੱਖ ਰੁਪਈਆ ਦੇ ਦਿਓ। ਮਖਾਂ ਯਾਰ ਜ਼ਿਆਦਾ। ਚਲੋ ਫਿਰ ਉਧੇੜਨੇ ਵਾਲਿਆਂ ਨੂੰ ਦਿਖਾਇਆ, ਉਧੇੜਨੇ ਵਾਲਾ ਇੱਕ ਕੱਲ੍ਹ ਹੋਰ ਆਇਆ ਕੋਈ, ਕਹਿੰਦਾ ਵੀ ਉਧੇੜ ਉਧੇੜਨੇ ਅਸੀਂ 70,000 ਰੁਪਈਏ 'ਚ। ਮਖਾਂ ਕਮਾਲ ਏ ਹੋ ਗਈ, ਜਿੱਕਣਾ ਗੈਲੇ ਸਾਰਾ ਮਟੀਰੀਅਲ ਪਾ ਕੇ ਵੀ ਦੇਣਾ ਹੁੰਦਾ ਵਿੱਚ, ਐਂ ਕਰਦੇ। ਵੀ ਚਲੋ ਕੱਲ੍ਹ ਅਸੀਂ ਦੇਖ ਕੇ ਵੀ ਆਏ ਤੇ ਮੈਂ ਮਿਸਤਰੀ ਮੈਂ ਵੀ ਪਿੰਡ ਵਾਲੇ ਨੂੰ ਦਿਖਾ ਕੇ ਲਿਆਇਆ ਵੀ ਸਾਡੇ ਪਿੰਡ ਵਾਲਾ ਜਿਹੜਾ ਮਿਸਤਰੀ ਦਾ, ਚਲੋ ਗੈਸ ਦੱਸਤਾ ਵੀ ਕਿੱਥੇ ਕੁ ਤੱਕ ਬਣਦਾ, ਕਿੰਨਾ ਕੁ ਬਣਨਾ, ਉਹਨਾਂ ਸਹੀ ਦੱਸਿਆ ਵੀ ਇਹਦੇ ਬਾਅਦ ਥੋੜ੍ਹਾ ਟਾਈਮ ਘੱਟ ਹੈ, ਇੱਕ ਵਾਰ ਸਾਡੇ ਦੂਰ ਪੈਂਦਾ ਤਾ। ਵੀ ਅੱਜ ਦੇਖਦੇ ਆ ਉੱਥੇ ਆਪਾਂ ਨੇ ਰੱਖੇ ਵੇ ਮਿਸਤਰੀ ਜਿਹੜੇ ਦਿਹਾੜੀ ਵਾਲੇ ਰੱਖੇ ਵੇ ਤਿੰਨ ਬੰਦੇ ਗਏ, ਦੋ ਜਣੇ ਹੈਗੇ, ਇੱਕ ਰਿਸ਼ਤੇਦਾਰ ਆਪਣਾ ਹੈਗਾ, ਵੀ ਇੱਕ ਆਪਾਂ ਅੱਜ ਦਿਹਾੜੀ ਉੱਧਰ ਲਾ ਕੇ ਆਉਣੀ ਹੈ। ਚਲੋ ਨਾਲ ਹੋ ਕੇ ਥੋੜ੍ਹਾ ਜਿਹਾ ਪੈ ਜਾਂਦਾ ਫਰਕ, ਨਾਲੇ ਪਤਾ ਲੱਗ ਜੂਗਾ ਵੀ ਦਿਹਾੜੀ ਵਿੱਚ ਕਿੰਨਾ ਕੁ ਕੰਮ ਹੁੰਦਾ। ਦਿਖਾ ਕੇ ਆਉਂਦੇ ਉਹਨਾਂ ਨੂੰ ਮਾੜਾ ਜਿਹਾ ਜੌਹਰ ਵੀ ਐਂ ਹੁੰਦਾ ਕੰਮ ਜਿਹੜਾ। ਅਗਲਾ ਕਹਿੰਦਾ ਵੀ ਹੁਣ ਹੱਥ ਵਿੱਚ ਤੇ ਖੋਹ ਲਈਂ ਇੱਕ ਵਾਰ ਇੰਨਾ, ਹੁਣ 70,000 ਰੁਪਇਆ ਠੇਕਾ। ਮੈਂ ਕੱਲ੍ਹ ਗਿਆ ਵੀ ਤਾਂ ਠੇਕਾ ਬੰਦੇ ਨੂੰ ਪੁੱਛਿਆ ਵੀ, ਤੇ ਇੱਕ ਬੰਦਾ ਹੋਰ ਆਇਆ ਤਾਂ ਕਹਿੰਦਾ ਵੀ ਮੈਂ ਕਰ ਲੈਣਾ ਠੇਕਾ। ਮੈਂ ਤਾਂ ਬੋਲ, ਕਹਿੰਦਾ ਤੁਸੀਂ ਦੱਸੋ। ਮੈਂ ਠੇਕਾ ਤੈਂ ਲੈਣਾ, ਤੂੰ ਦੱਸ ਬੋਲ ਕਿੰਨੇ ਲੈਣਾ। ਵੀ ਉਹਨੂੰ 12,000 ਤੱਕ ਮੈਂ ਕਿਹਾ ਵੀ ਤਾਂ ਵੀ ਚੱਲ 12,000 ਤੱਕ ਤੈਨੂੰ ਭਾਈ ਕਰ ਦੂੰਗਾ, ਵੀ ਵੱਧ ਤੇ ਵੱਧ ਤਿੰਨ ਦਿਹਾੜੀਆਂ ਦਾ ਕੰਮ ਹੈ, ਜੇ ਚਾਰ ਬੰਦੇ ਲੱਗਦੇ ਆ ਤਾਂ ਤਿੰਨ ਦਿਹਾੜੀਆਂ ਦਾ ਕੰਮ ਹੈ। ਜਿਹੜੀਆਂ ਡਾਟਾਂ ਢਾਉਣੀਆਂ ਉਹਨਾਂ 'ਤੇ ਮਿੱਟੀ ਹੈ, ਸਣੇ ਜਿਹੜੀ ਥੱਲੇ ਇੱਟ ਲੱਗੀ ਵੀ ਹੈ, ਇੱਟ ਪੈਵੀਂ ਹੈ, ਖੜ੍ਹੀ ਇੱਟ ਨਹੀਂ ਹੈਗੀ। ਸਣੇ ਇੱਟ ਥੱਲੇ ਮਿੱਟੀ ਗੇਰ ਦੇਣੀ ਫਰਸ਼ ਪਰੇ, ਚੱਕਣੀ ਨਹੀਂ ਹੈਗੀ, ਕੁਛ ਨਹੀਂ ਕਰਨਾ, ਉਹਦਾ ਭਰਤੇ ਪਾਉਣਾ। ਜਿਹੜੀ ਕੰਧ ਹੈ 26-27 ਫੁੱਟ ਦੀ, ਉਹ ਗਾਰੇ ਵਿੱਚ ਹੈ, ਪੁਰਾਣੇ ਟਾਈਮ ਦੀ ਹੋਈ ਵੀ ਹੈ, ਵੀ ਇਹ ਇੱਟ ਗਾਰੇ ਵਿੱਚ ਹੈ, ਇਹ ਸਾਫ਼ ਕਰਨੀ ਹੈ।
ਇੱਕ 26-27 ਫੁੱਟ ਦੀ ਹੈ, ਇੱਕ 12 ਕੁ ਫੁੱਟ ਦੀ ਕੰਧ ਹੈ। 12 ਫੁੱਟ ਵਾਲੀ ਦੇ ਵਿੱਚ ਦਰਵਾਜ਼ਾ ਵੀ ਹੈ। ਵੀ ਇਹ ਸਾਫ਼ ਕਰਨੀ ਹੈ। ਮਖਾਂ ਇੱਕ ਦਿਨ ਦਾ ਢੁਆਈ ਦਾ ਕੰਮ ਹੈ, ਦੂਏ ਦਿਨ, 2 ਦਿਨ ਲਾ ਲਓ ਸਾਫ਼ ਸਫਾਈ ਕਰਕੇ ਚੱਠਾ ਲੱਗਣ ਨੂੰ, ਵੀ 3 ਦਿਨ ਦਾ ਕੰਮ ਹੈ ਚਾਰ ਬੰਦਿਆਂ ਦਾ। ਪਰ ਮੰਨੇ ਨਹੀਂ ਹੈਗੇ। ਚਲੋ ਅੱਜ ਆਪਾਂ ਉੱਧਰ ਨੂੰ ਚੱਲੇ ਆ, ਵੀ ਅੱਜ ਦਿਖਾਵਾਂਗੇ ਤੁਹਾਨੂੰ ਵੀ ਸਾਰਾ ਕੁਛ, ਵੀ ਕਹੀਆਂ ਡਾਟਾਂ ਲੱਗੀਆਂ ਪੁਰਾਣੇ ਟਾਈਮ ਦੇ, ਹੌਲੀ ਹੌਲੀ ਜਿੱਕਣਾ ਚੱਲਦਾ ਹੋਇਆ। ਪਹਿਲਾਂ ਡਾਟਾਂ ਦਿਖਾ ਦੇਣੇ ਤੁਹਾਨੂੰ, ਫਿਰ ਢਾਹ ਢੁਆਈ ਹੁੰਦੀ, ਸਾਰਾ ਕੁਛ ਦਿਖਾਵਾਂਗੇ। ਅੱਧੀ ਦਿਹਾੜੀ ਉੱਧਰ ਲਾ ਕੇ ਆਉਂਗੇ। ਵੀ ਚਲੋ ਚੱਲਦੇ ਜੀ ਹੁਣ ਉੱਧਰ ਨੂੰ, ਤਿਆਰ ਹੋਏ ਵੇ ਆ। ਵੀ ਤਕਰੀਬਨ ਇੱਧਰ ਪਹਿਲਾਂ ਘਰਾਂ ਕੰਮ ਤੇ ਇੱਕ ਦੋ ਕੁ, ਉਹਦੇ ਕਰਕੇ ਲੇਟ ਜਾਓਗੇ। ਵੀ ਹੁਣ ਪਾਉਂਦੇ ਚੱਲੇ ਉੱਧਰ ਨੂੰ, 10 ਕੁ ਵਜੇ ਆਪਾਂ ਨੇ ਪਹੁੰਚ ਜਾਣਾ। ਧੁੱਪਾਂ ਨਿਕਲੀ ਵੀ ਹੈ, ਸੂਰਜ ਸਾਰੇ ਵਧੀਆ ਐਨ, ਇਸ ਟਾਈਮ ਸਾਜਰੇ ਨਿਕਲਿਆ ਹੁੰਦਾ ਸੂਰਜ, 8 ਕੁ ਵਜੇ ਧੁੰਦ ਧੰਦ ਹੁੰਦੀ ਹੈ ਘੱਟ ਥੋੜ੍ਹੀ ਜਿਹੀ, ਉਹਦੇ ਕਰਕੇ ਠੀਕ ਹੈ। ਬਾਕੀ ਚਲੋ ਦਿਖਾਉਂਦੇ ਜੀ ਜਾ ਕੇ। ਲੋ ਬਾਈ ਜੀ, ਪਹੁੰਚ ਗਏ ਰਿਸ਼ਤੇਦਾਰਾਂ ਦੇ ਘਰਾਂ। ਵੀ ਆਪਾਂ ਨੇ ਆਹ ਢਾਉਣਾ ਪਿਛਲਾ, ਇਹ ਲੱਗੀਆਂ ਮੈਂ ਡਾਟਾਂ ਜਿੱਕਣਾ, ਇਹ ਲੱਗੀਆਂ ਮੈਂ ਚਾਰ ਡਾਟਾਂ ਲੱਗੀਆਂ ਮੈਂ। ਇੱਕ ਆਹ ਕੰਧ ਢਾਉਣੀ ਆਪਣੀ ਪਿਛਲੀ, ਵੀ ਇਹ ਚਾਰ ਤਿੰਨ ਉੱਧਰ ਹੈ, 7 ਚੌਕਾ 28, 28 ਕੁ ਫੁੱਟ ਦੇ ਗੇੜ 'ਚ ਕੰਧ ਆ ਲੰਬਾਈ ਵੀ ਇਹ ਚਾਰ ਡਾਟਾਂ ਹੈ। ਉੱਧਰ ਢੁਆਈ ਚਲਾਤੀ, ਕਰਤਾ ਸ਼ੁਰੂ ਕੰਮ ਆ ਕੇ। ਬੰਦੇ ਰੱਖੇ ਵੇ ਦੋ ਦਿਹਾੜੀ, ਤਿੰਨ ਦਿਹਾੜੀ ਪਰ, ਦੋ ਜਣੇ ਅਸੀਂ ਆਪ, ਤਿੰਨ ਡਾਟਾਂ ਆਤੀਆਂ। ਵੀ ਪਹਿਲਾਂ ਆਪਾਂ ਠੇਕਾ ਹੀ ਦੇਣ ਲੱਗੇ ਤੇ ਤਾਂ ਠੇਕੇ ਵਾਲੇ ਪੈਸੇ ਮੰਗਦੇ ਬਹੁਤ। ਇੱਕ ਤਾਂ ਆਹ ਕੰਧ ਆ, ਹੁਣ ਤਿੰਨ ਡਾਟਾਂ ਇੱਧਰ ਹੈ, ਚਾਰ ਉੱਧਰ ਹੈ, ਸੱਤ ਡਾਟਾਂ ਦੀ ਕੰਧ ਪਿਛਲੀ ਪਿਛਲੀ ਢਾਉਣੀ ਹੈ। ਇੱਕ ਆਹ ਕੰਧ ਆਪਾਂ ਨੇ ਨਹੀਂ ਢਾਉਣੀ ਹੈ। ਆਹ ਇੱਧਰ ਇਹ ਕੰਧ ਗੈਲੇ ਲੈਂਟਰ ਲਾਉਣਾ, ਵੀ ਇੱਧਰ ਲੈਂਟਰ ਉਹਦੇ ਉੱਪਰ ਚੜ੍ਹਦਾ ਕਰ ਦੇਣਾ। ਬਾਕੀ ਦੇਖਦੇ ਆ ਹੁਣ, ਭਰਤ ਦਾ ਪੈ ਜਾਣਾ ਬਹੁਤ ਇਹਦੇ ਗੈਲੇ, ਮਿੱਟੀ ਚੜ੍ਹੀ ਵੀ ਬਹੁਤ। ਮੈਂ ਕਹਿੰਦਾ 1.5-1.5 ਫੁੱਟ ਦੀ ਡਾਟਾਂ ਦੇ ਉੱਪਰ ਮਿੱਟੀ ਵੀ ਪਾਏ ਵੇ ਖੰਭੇ ਆ, ਬਹੁਤ ਟਾਈਮ ਪੁਰਾਣੀ ਪਈ ਪਹਿਲਾਂ ਡਾਟ। ਬਾਕੀ ਚੱਲਦਾ ਕੰਮ ਦਿਖਾਉਂਦੇ ਗੈਲ ਦੀ ਗੱਲ ਸਾਨੂੰ, ਢੁਆਈ ਚੱਲੂਗੀ। ਜ਼ਿਆਦਾ ਇਹਨਾਂ ਦਾ ਖੰਭਿਆਂ ਦਾ, ਇਹਨਾਂ ਨੂੰ ਦੇਖਦੇ ਆ ਕਿਹੜੇ ਹਿਸਾਬ ਨਾਲ ਉਤਰਦੇ ਆ, ਕਿ ਉਹਨਾਂ 'ਚ ਵਜਨ ਜ਼ਿਆਦਾ। ਜਿਹੜੇ ਆਪਣੇ ਗਾਡਰ ਹੁੰਦੇ ਉਹਨਾਂ 'ਚ ਵਜਨ ਘੱਟ ਹੁੰਦਾ ਥੋੜ੍ਹਾ ਜਿਹਾ। ਡਾਟਾਂ ਹੈ ਸਾਫ਼ ਦੀਆਂ, ਪਰ ਹੈ ਐਰੀਏਟਰ ਦੀਆਂ ਪਾਈਆਂ ਹੋਈਆਂ, ਬਹੁਤੀਆਂ ਨਹੀਂ ਤੀਆਂ ਹੈਗੀਆਂ। ਚਲੋ ਦਿਖਾਉਂਦੇ ਆ ਵੀ ਜਾਣੀ ਆਪਾਂ ਨੇ ਇਹਦਾ ਠੇਕੇ ਦੀ ਗੱਲ ਕਰੀ, ਜਿਹੜੀ ਠੇਕਾ ਮੰਗਦੇ ਬਹੁਤ ਹੈ। ਮੈਂ ਉਹਨਾਂ ਨੂੰ ਕਹਿੰਦਾ ਤਾ ਵੀ 12-13 ਕੁ ਹਜ਼ਾਰ ਰੁਪਏ ਦਾ ਕੰਮ ਹੈ ਭਾਈ, ਡਾਟਾਂ ਢਾਉਣੀਆਂ ਆ, ਪਿਛਲੀ ਕੰਧ ਗੇਰਨੀ ਹੈ। ਉਹ ਕਹਿੰਦੇ 70,000 ਰੁਪਈਆ ਇੱਕ ਡਾਟ। ਸਮਝ ਲਓ ਸੱਤ ਡਾਟਾਂ ਹੋ ਗਈਆਂ, ਵੀ ਇੱਕ ਡਾਟ ਆਹ ਢਾਉਣੀ, ਇਹਦੇ ਬਰਾਬਰ ਦੀ ਕੰਧ ਗੇਰਨੀ, 10,000 ਚ ਪੈਂਦੀ ਸੀ। ਵੀ ਚਲੋ ਹੁਣ ਗੈਲ ਆਪ ਲੱਗੇ ਮਾੜਾ ਜਿਹਾ, ਵੀ ਤਿੰਨ ਦਿਹਾੜੀ ਵਾਲੇ ਆ, ਦੋ ਜਣੇ ਅਸੀਂ ਆਪ, ਪੰਜ ਜਣੇ ਆ। ਦੇਖਦੇ ਆ, ਕੰਮ ਖਿੱਚਿਆ ਵਾ ਹੁਣ, ਸਾਰੀਆਂ ਡਾਟਾਂ ਇੱਕ ਵਾਰ ਗੇਰ ਕੇ ਮਿੱਟੀ ਥੱਲੇ ਗੇਰ ਦੇਣੀ, ਉਹਦੇ ਬਾਅਦ ਕੰਧ ਨੂੰ ਦੇਖਾਂਗੇ। ਮੈਂ ਕਹਿੰਦਾ ਜੀ ਵੱਧ ਤੋਂ ਵੱਧ 2 ਦਿਨ ਲਾਉਂਗੇ ਅਸੀਂ, ਸਾਰਾ ਕੁਝ ਪੱਧਰਾ ਕਰ ਦੂੰਗੇ, ਇੱਟ ਵੀ ਸਾਫ਼ ਹੋ ਜਾਊਗੀ ਗੱਲ। ਚਲੋ ਬਾਕੀ ਦਿਖਾਉਂਦੇ ਆ ਤੁਹਾਨੂੰ ਨਾਲ ਦੀ ਨਾਲ ਜਿਵੇਂ ਚੱਲਦਾ ਕੰਮ।
ਹੁਣ ਇੱਥੇ ਤੱਕ ਢਾਉਣਾ ਆਪਾਂ ਨੇ ਸੱਤ। ਲੋ ਬਾਈ, ਢਾਹ ਤਾ ਆਪਾਂ ਨੇ ਸਾਰੇ ਹੀ ਇਹ। ਵੀ ਇਹਨਾਂ ਖੰਭਿਆਂ 'ਚ ਵਜਨ ਹੈਗਾ ਬਹੁਤ। ਵੀ ਇਹਨਾਂ ਕਰਕੇ ਮੈਂ ਪਹੁੰਚਿਆ ਬੋਰੇ ਜ਼ਿਆਦਾ। ਮਹਾਂ ਵੀ ਉਹਨਾਂ ਨੇ ਥੋੜ੍ਹਾ ਜਿਹਾ ਅਣਗਹਿਲੀ ਕਰਨੀ ਹੈ ਬੰਦਿਆਂ ਨੇ, ਧੱਕਾ ਮੁੱਕੀ ਕਰਦੇ ਆ। ਫਿਰ ਹੁਣ ਕਹਿਣ ਲੱਗੇ ਤੇ ਕਹਿੰਦੇ ਵੀ ਹੈਲਡਰਾਂ ਮੰਗਾਓ, ਹੈਲਡਰਾਂ ਤਾਰਨੇ ਆ। ਚਲੋ ਵਜਨ ਵਾਲਾ ਕੰਮ ਹੈ, ਥੋੜ੍ਹਾ ਜਿਹਾ ਹਿਸਾਬ ਗੱਲ ਜੇ ਹੋ ਜਾਵੇ ਠੀਕ ਹੈ। ਆਪਾਂ ਨੇ ਖੱਡੇ ਖਾਲੀ ਕਰਵਾ ਦਿੱਤੇ ਆ, ਦੋ ਰਹਿੰਦੇ ਹਲੇ, ਇਹ ਆਪਾਂ ਨੇ ਤਾਰ ਤੇ ਇੱਧਰ ਵਾਲੇ। ਵੀ ਖੱਡੇ ਖਾਲੀ ਕਰਕੇ ਇਹਨਾਂ ਨੂੰ ਪਾ ਲਿਆ ਰੱਸਾ ਇੱਧਰਲੇ ਪਾਸੇ ਉੱਪਰ, ਚਾਰ ਬੰਦੇ ਉੱਪਰ ਖਿੱਚ ਲਿਆ ਰੱਸੇ ਕਰ, ਚੱਕੇ ਨਹੀਂ ਹੈਗਾ। ਆਪਾਂ ਥੋੜ੍ਹਾ ਥੋੜ੍ਹਾ ਚਾਲ ਦੇ ਕੇ ਆਏ, ਇੱਧਰ ਨੂੰ ਖਿੱਚ ਲਿਆ, ਹੌਲੀ ਹੌਲੀ ਲਟਕਾ ਕੇ ਥੱਲੇ ਤਾਰ ਤੇ। ਵੀ ਆ ਤਿੰਨ ਥੱਲੇ ਤਾਰ ਤੇ, ਹੌਲੀ ਆਪਾਂ ਕੰਧ ਉਧੇੜ ਦੇਣੀ ਆ ਇੱਧਰ ਨੂੰ, ਕੰਧ ਉਧੇੜ ਕੇ ਫਿਰ ਟਰੈਕਟਰ ਖਿੱਚ ਕੇ ਪਰਾਂ ਕੱਢ ਦੇਣੇ, ਕਿਉਂ ਪਰਾਂ ਜਗ੍ਹਾ ਖਾਲੀ ਪਈ ਆ ਇੱਧਰ ਸਾਰੀ। ਉਹ ਉੱਥੇ ਨੂੰ ਟਰੈਕਟਰ ਨਾਲ ਆ ਜਾਣਾ। ਆ ਸਾਰੀ ਜਗ੍ਹਾ ਖਾਲੀ ਪਈ ਆ, ਇੱਧਰ ਨੂੰ ਖਿੱਚ ਕੇ ਉਹ ਪਰਾਂ ਲਾ ਦਾਂਗੇ। ਬਾਕੀ ਆਹ ਕੰਧ ਜਿਹੜੀ ਇੱਟਾਂ, ਇਹ ਵੀ ਇੱਧਰ ਨੂੰ ਗੇਰ ਦੇਣੀਆਂ, ਇਹ ਫਿਰ ਸਾਫ਼ ਕਰ ਦੇਣੀ ਹੈ। ਗਾਰੇ ਵਿੱਚ ਇੱਟ ਬਹੁਤ, ਲੋ ਜਦੇ ਚੱਕ ਹੋ ਜਾਂਦੀ ਇੱਟ ਤਾਂ ਵੀ ਸੁਖਾਲਾ ਹੀ ਕੰਮ ਹੈ ਇਹ ਗਾਰੇ ਵਾਲਾ, ਆਪੇ ਸਾਫ਼ ਹੋ ਜਾਂਦੀ ਹੈ। ਵੀ ਚਲੋ ਹੁਣ ਮਾੜਾ ਜਿਹਾ ਲੰਚ ਦਾ ਟਾਈਮ ਹੋਇਆ ਵਾ, ਰੋਟੀ ਖਾ ਲਵੇਂ ਇੱਕ ਵਾਰ। ਵੀ ਇਹ ਚੀਜ਼ ਦਾ, ਇਹ ਸੱਤ ਖਾਨੇ ਢਾਉਣ ਦਾ 70,000 ਰੁਪਇਆ ਠੇਕਾ ਮੰਗਦਾ ਤੇ ਬੰਦੇ। ਬਸ ਇਹ ਕਹਿੰਦੇ ਵੀ ਇੰਨਾ ਠੇਕਾ, ਮੈਂ ਕਿਹਾ ਇੰਨਾ ਠੇਕਾ ਤਾਂ ਹੈ ਹੀ ਨਹੀਂ। ਵੀ 12,000 ਦੇ ਏੜ ਗੇੜ ਚ ਤੁਹਾਡਾ ਬਣ ਸਕਦਾ ਭਾਈ, ਜੇ ਲੈਣਾ ਤਾਂ ਲੈ ਲਓ। ਤਾਂ ਕਰਕੇ ਹੁਣ ਆਪਾਂ ਨੇ ਤਿੰਨ ਕੁ ਦਿਹਾੜੀ ਰੱਖੇ, ਬਾਅਦ ਦਿਹਾੜੀ ਇਹਨਾਂ ਦੇ ਗੈਲ ਲਵਾਈ ਆਪਾਂ ਨੇ।
ਵੀ ਆਹ ਕਰਤਾ ਢਿੱਡ ਦਾ। ਹੁਣ ਆਪਾਂ ਇਹਨਾਂ ਦਾ ਘੰਟਾ ਖੰਡ ਹੋਰ ਲਾਉਣਾ ਹੈ। ਦੋ ਸਾਹਮਣੇ ਤਰਾ ਜਾਣੇ ਆ ਖੰਭੇ, ਤਰਾ ਕੇ ਆਹ ਕੰਧ ਫਿਰ ਆਪੇ ਢੇੜੀ ਜਾਉਂਗੇ। ਇਹਨਾਂ ਨੇ ਸ਼ਾਮ ਤੱਕ ਅੱਧ ਨਾਲੋਂ ਵੱਧ ਢੇੜ ਦੇਣੀ ਆ। ਕੱਲ੍ਹ ਨੂੰ ਕਰਾ ਦੇਣੀ ਆਪਾਂ ਨੇ ਇੱਟਾਂ ਸਾਫ਼, ਜਿਹੜੀਆਂ ਰਹਿ ਗਈਆਂ ਪਰਸੋਂ ਨੂੰ ਹੋ ਜੂਗੀਆਂ। ਬਸ ਤਿੰਨ ਦਿਹਾੜੀਆਂ ਵਿੱਚ ਸਮਝ ਲਓ ਵੀ ਤਿੰਨ ਬੰਦਿਆਂ ਦੀ ਲੱਗਣੀ ਆ। ਇਹ ਆਪਾਂ ਨੇ ਚੱਕਣਾ ਹੀ ਆ, ਆਹ ਕੰਧ ਪਿਛਲੀ ਥੱਲੇ ਤੇ ਲਿਆਉਣੀ ਆ ਸੀਮੈਂਟ 'ਚ ਲੈਂਟਰ ਲਾ ਕੇ। ਵੀ ਆਹ ਜਿਹੜਾ ਮਕਾਨ ਹੈ, ਇਹਦੇ ਬਰਾਬਰ ਉਹ ਲੈਂਟਰ ਲੱਗਿਆ ਵਾ, ਇਹ ਲੈਂਟਰ ਦਾ ਲੈਂਟਰ ਜੋੜਨਾ ਕਮਰੇ ਦਾ ਇਹਦਾ। ਆਹ ਪਿੱਛੇ ਭਰਤ ਪੈ ਜਾਣਾ, ਭਰਤ ਪਹਿਲਾਂ ਹੀ ਬਹੁਤ ਪੈ ਗਿਆ, ਇੱਕ ਅੱਧੀ ਟਰਾਲੀ ਹੋਰ ਪੈ ਜਾਊਗੀ। ਵੀ ਇਹ ਖੁੱਲ੍ਹਾ ਹੀ ਕਮਰਾ ਬਣਾ ਦੇਣਾ ਸਾਰਾ ਹੀ। ਯਾਨੀ ਹਿੰਮਤ ਵਾਲਾ ਕੰਮ ਦਾ ਜ਼ੋਰ ਵਾਲਾ। ਜਿਹੜੀ ਇਹਦੇ 'ਤੇ ਮਿੱਟੀ ਤੀ ਚੜ੍ਹੀ ਵੀ 1.5 ਫੁੱਟ, 1.75, 2-2 ਫੁੱਟ, ਜਿੱਥੇ ਗੱਭੇ ਡਾਟ ਦੀ ਢਾਲ ਆਈ ਵੀ ਤੀ 2 ਫੁੱਟ ਦੀ ਘੱਟੋ ਘੱਟ ਉੱਥੇ। ਉਹ ਦੇਖੋ, ਉਹ ਸਾਹਮਣੇ ਦਿਖਦਾ ਹੀ ਆਪਾਂ ਨੂੰ, ਆਹ ਜਿਹੜਾ, ਆਹ ਸਾਰੀ ਮਿੱਟੀ ਉਹਦੀ ਇਹਦੇ ਉੱਪਰ ਲੱਗੀ ਵੀ, ਬਹੁਤ ਮਿੱਟੀ ਦੀ। ਆਹ ਸਾਰਾ ਹੀ ਭਰਤ ਪੈ ਗਿਆ। ਉਹ ਦੇਖੋ, ਟਾਕੀਆਂ ਦੇ ਬਰਾਬਰ ਆ ਗਿਆ ਤਕਰੀਬਨ ਭਰਤ, ਵੀ ਬਹੁਤ ਭਰਤ ਪਿਆ ਪੁਰਾਣੇ ਦਾ। ਇਹ ਮੈਂ ਕਹਿੰਦਾ ਵੀ 50 ਸਾਲ ਹੋ ਗਏ ਕਹਿੰਦੇ ਬਣਿਆ ਨੂੰ, ਵੀ ਹੈ ਗਾਰੇ 'ਚ ਬਣਿਆ ਵਾ, ਘੜਾ ਘੂੜਾ ਕੋਈ ਨਿਕਲਿਆ ਨਹੀਂ ਹੈਗਾ ਲੱਗਦਾ ਹਲੇ। ਅੱਗੇ ਬੁੜੇ ਨੀਵਾਂ ਵਿੱਚ ਦੱਬਦੇ ਹੁੰਦੇ ਤੇ ਮੈਂ ਕਹਿੰਦਾ ਜਿਹੜਾ 50 ਸਾਲ ਵਾਲਿਆਂ ਦਾ ਕੋਈ ਦੱਬੇ ਹੋ ਸਕਦੀ ਝੱਕਰੀ ਝੁੱਕਰੀ, ਪਰ ਨੀਵਾਂ ਇਹਨਾਂ ਨੇ ਪੱਟਣੀਆਂ ਨਹੀਂ ਹੈਗੀਆਂ। ਚਲੋ ਕਰਦੇ ਜੇ ਬੰਦੇ ਪ੍ਰਸ਼ਾਦੇ ਛਕਦੇ ਆ, ਵੀ ਹਲੇ ਆਪਾਂ ਨੇ ਛਕ, ਉਹ ਕੱਢਦੇ ਦੋ ਦੇ ਖੱਡੇ ਉਹਨਾਂ ਦੇ ਬਾਹਰ ਕੱਢ ਕੇ, ਉਹ ਤਾਰ ਕੇ ਫਿਰ ਚੱਲਦੇ ਆ ਪਿੰਡ ਨੂੰ। ਬਾਕੀ ਆਪਾਂ ਤੁਹਾਨੂੰ ਪਿੰਡ ਦਿਖਾਵਾਂਗੇ ਆਪਣਾ ਬਾਈ ਜਾ ਕੇ। ਸਵੇਰ ਦੇ ਅੱਜ ਨਿਕਲੇ ਵੇ ਇੱਧਰ ਨੂੰ, ਸਵੇਰੋਂ ਆਪਾਂ ਸਰੋਂ ਵਾਲੇ ਵਿੱਚ ਪੱਤੇ ਜਿਹੇ ਇਕੱਠੇ ਕਰਕੇ ਆਏ ਤੇ ਇੱਧਰ ਨੂੰ ਆਪਾਂ ਜਾਣੀ ਤਕਰੀਬਨ 9 ਕੁ ਵਜੇ ਚੱਲੇ ਤੇ। ਬਾਕੀ ਇੱਧਰ ਅਮਰੂਦ ਵੀ ਲੱਗੇ ਬਹੁਤ ਵਧੀਆ, ਪੱਕੇ ਆ ਸੋਹਣੇ ਹਨ। ਇਹ ਗੁਆਂਢੀਆਂ ਦੇ ਇੱਧਰ। ਲੋ ਬਾਈ, ਆਪਾਂ ਆਪਣਾ ਕੰਮ ਕਰਤਾ, ਆਪਾਂ ਪਾਉਣ ਲੱਗੇ ਚਾਲੇ ਹੁਣ ਘਰ ਨੂੰ। ਵੀ ਖੰਭੇ ਤਾਰ ਤੇ ਸਾਰੇ, ਬਾਕੀ ਆ ਕੰਧ ਦੀ ਚੜ੍ਹਾਈ ਚੱਲ ਪਈ।
ਕਹੀ ਫੜਾਇਓ ਮਾੜੀ ਜੀ।
ਲਓ ਜੀ ਲਓ।
ਬਾਕੀ ਇਹ 12-13 ਫੁੱਟ ਦਾ ਹੋਣਾ ਜੀ ਖੰਭਾ ਜਿਹੜਾ ਹੈਗਾ। ਜੇ ਕੋਈ ਖੰਭੇ ਦਾ ਭਾਈ ਹੋਇਆ ਲੈਣੇ ਦਾ ਚਾਹਵਾਨ ਦੱਸ ਦਿਓ, ਦੇ ਦਾਂਗੇ ਆਪਾਂ, ਰਿਸ਼ਤੇਦਾਰਾਂ ਦੇ ਹੀ ਆਪਣੇ, ਕੋਈ ਨਹੀਂ। ਗੁੱਡੂ ਜਿੱਥੇ ਤੱਕ ਉਧੇੜ ਲਿਆ ਠੀਕ ਹੈ, ਫਿਰ ਉਹ ਖੰਭਾ ਉਰਾਂ ਨੂੰ ਖਿੱਚ ਲੈਣਾ, ਖੰਭੇ ਨਾਲ ਥੱਲੇ ਗਿਰ ਜਾ ਕਰਨਾ ਉਰਲੇ ਪਾਸੇ, ਫਿਰ ਪਰਾਂ ਉਧੇੜ ਲੈਣੀ ਹੈ।
ਗੁੱਡੂ, ਕੰਧ ਉੱਪਰ ਚੜ੍ਹ ਯਾਰ ਤੂੰ।
ਆ ਗਿਆ ਸੈੱਟ। ਹਾਂ, ਇਹਦੇ ਮਿੱਟੀ ਬਹੁਤ ਆ, ਗਿਰ ਨਾ ਜਾਈਂ ਤਾਂ ਸੱਟ ਖਾ ਲੈਣੀ ਹੈ, ਸਲੇਬ ਨਾਲ ਟੁੱਟ ਜਾਣਾ। ਆ ਤਾਂ ਉੱਪਰ ਬਹਿ ਜਾ ਕੰਧ ਦੇ, ਕੰਧ 'ਤੇ ਬਹਿ ਜਾ ਦਬੱਲੇ ਲੱਤਾਂ ਕਰਕੇ।
ਦੂਰ ਨੂੰ ਕਰੋ, ਦੂਰ ਨੂੰ।
ਹਾਂ।
ਲਾਸ ਗਿਰੀ ਜਾਊਗਾ, ਉਹਦਾ ਕੋਈ ਫਾਇਦਾ ਨਹੀਂ, ਫਿਰ ਕੰਧ ਤੇ ਨਹੀਂ ਥੱਲੇ ਤੱਕ।
ਉਹ ਬਾਈ ਜੀ, ਚਾਲੇ ਪਾ ਤੇ ਘਰ ਨੂੰ ਜਾ ਰਹੇ ਆ ਕੁਰਾਲੀ ਰੋਡ ਪਰ। ਤਕਰੀਬਨ 3 ਵਜੇ ਤੱਕ ਝੱਟ ਮਰਾਈ ਆਪਾਂ ਨੇ, 3 ਵਜੇ ਤੱਕ ਬੱਸ ਕਰਾਤੀ। ਚਲੋ ਵਧੀਆ ਹੋ ਗਿਆ ਕੰਮ ਜਿੰਨਾ ਵੀ ਨਾ। ਬਾਕੀ ਕੱਲ੍ਹ ਨੂੰ ਦੇਖਦੇ ਜੇ ਟਾਈਮ ਲੱਗਿਆ ਤਾਂ ਫੇਰ ਆਉਣਾ ਪੈਣਾ। ਵੀ ਫਿਰ ਮਿਸਤਰੀ ਟੋਲਣਾ ਆਪਾਂ ਨੇ ਠੇਕੇ ਵਾਸਤੇ ਇਹਨਾਂ ਦੇ। ਇਹ ਰੋਡ ਹੈਗਾ ਜੀ ਮੋਰਿੰਡੇ ਤੇ ਕੁਰਾਲੀ ਵਾਲਾ ਰੋਡ ਹੈ, ਮੋਰਿੰਡੇ ਤੇ ਕੁਰਾਲੀ ਵਾਲਾ। ਇਹ ਨਾਲ ਹੀ ਘਰ ਆ।
ਉਹ ਬਾਈ ਜੀ, ਜੀਟੀ ਰੋਡ ਪਰ ਬਾਈਪਾਸ ਨੂੰ ਜਾ ਰਹੇ ਆ। ਸਿੰਘ ਪਹੁੰਚ ਗਏ, ਸਿੰਘ ਤਕਰੀਬਨ ਆਪਾਂ। ਆਹ ਸਰਫ ਫੈਕਟਰੀ ਆ ਜੀ। ਇੱਥੇ ਫੈਕਟਰੀਆਂ ਜਿਹੜੀ ਬਹੁਤ ਵਧੀਆ ਚੱਲਦੀਆਂ ਹੁਣ ਜਿਹੜੀਆਂ ਹੈਗੀਆਂ। ਪਹਿਲਾਂ ਉਰੇ ਜੁੱਤੀਆਂ ਦੀ ਫੈਕਟਰੀ ਸੀ, ਹੁਣ ਸਰਫ ਫੈਕਟਰੀ ਬਣ ਗਈ ਹੈ। ਨਹਿਰ ਦਾ ਪੁਲ ਆ ਗਿਆ ਜੀ, ਨਹਿਰ ਦਾ ਪੁਲ ਆ, ਡਬਲ ਨਹਿਰ ਆ। SYL ਹੈ ਨਹਿਰ, ਪੱਕੀ ਨਹਿਰ ਚੱਲਦੀ ਹੈ। ਲੋ ਬਾਈ ਜੀ, ਪਹੁੰਚ ਗਏ ਖੇਤਾਂ ਵਿੱਚ, ਮੁੜ ਕੇ ਆ ਗਏ ਆਪਣੇ ਪਿੰਡ ਵੀ। ਤਕਰੀਬਨ 4:30, 4:45 ਦਾ ਟਾਈਮ ਹੋ ਗਿਆ। ਚਲੋ ਸੋਹਣਾ ਟਾਈਮ ਲੱਗ ਗਿਆ, ਵਧੀਆ ਕੰਮ ਹੋ ਗਿਆ ਉੱਥੇ ਵੀ ਜਿੱਥੇ ਗਏ ਤੇ ਆਪਾਂ। ਵੀ ਹੁਣ ਦੇਖਣਾ ਹੈ ਕਣਕ ਜਿਹੜੀ ਆਪਣੀ ਬੀਜੀ ਤੀ ਲੇਟ ਸਾਰਿਆਂ ਦੇ ਆਪਾਂ ਨੇ। ਇਹਦੇ 'ਚ ਵੀ ਜਿਹੜਾ ਕੱਖ ਕੰਡਾ ਜਿਹਾ ਤਾਂ ਖੜਾ ਵਧੀਆ ਜੰਮਿਆ ਜੀ। ਇਹ ਵੀ ਪੱਤਾ ਪਿਆ ਪੂਰਾ, ਇਹਦੇ ਵੀ ਪੱਤੇ ਨਹੀਂ ਲਾਉਂਦੇ ਕੱਲ੍ਹ ਨੂੰ ਝੱਟ। ਵੀ ਕੱਲ੍ਹ ਦੀ ਦਿਹਾੜੀ ਇੱਧਰ ਲਾ ਦੇਣੀ ਆਪਾਂ ਨੇ, ਪਰਸੋਂ ਤੇ ਫਿਰ ਆਪਾਂ ਨੇ ਅਖੰਡ ਪਾਠ ਸਾਹਿਬ ਆਰੰਭ ਕਰਨਾ ਇੱਕ, ਉਹਦੇ ਬਾਅਦ ਫਿਰ ਵਿਆਹ ਚੱਲ ਪੈਣਾ ਵਿੱਚੇ। ਬਹੁਤ ਵਧੀਆ ਜੰਮੀ ਬੀਜੀ ਕਣਕ ਸਾਰੀ ਉਹ।
ਇਹ ਸਾਰਾ ਚੱਕਰ ਮੌਸਮ ਦਾ ਹੀ ਹੁੰਦਾ ਹੈ। ਮੌਸਮ ਹੈਗਾ ਬਹੁਤ ਵਧੀਆ, ਸੰਝ ਸਵੇਰ ਹੈਗੀ ਠਾਰੀ ਵੀ। ਹੁਣ ਅੱਜ ਹੁਣ ਦੇਖੋ, ਹੁਣ ਵੀ ਗਰਮੈਸ਼ ਹੈ, ਸੋਹਣਾ ਮੌਸਮ ਹੋਇਆ ਵਧੀਆ। ਇਹਦੇ 'ਚ ਬੀਜ ਜਿਹੜਾ ਬੀਜਿਆ, ਇਹ ਰਲਿਆ ਮਿਲਿਆ ਜਿਹਾ ਬੀਜਿਆ ਪਾਪਾ ਨੇ। ਇਹਦੇ ਵਿੱਚ ਹੈਗਾ 826, 303। ਲਓ ਜੀ, ਸਵੇਰੋਂ ਸਰੋਂ ਪਰ ਵੀ ਝੱਟ ਮਾਰ ਕੇ ਗਏ ਤੁਰੇ, ਜਿਹੜੇ ਪੱਤੇ ਪੁੱਤੇ ਤੇ ਆਪਾਂ ਚੱਕ ਕੇ ਤੇ ਇਹਦੇ। ਬਹੁਤ ਵਧੀਆ ਸਿਆੜ ਚਮਕਣ ਲੱਗ ਗਏ ਵੀ। ਹੁਣ ਪੱਤਾ ਹੈਗਾ ਤਾਂ ਹੈ, ਗਿਰਦਾ ਘੱਟ ਆ, ਬਹੁਤਾ ਨਹੀਂ ਗਿਰਦਾ, ਹੌਲੀ ਹੌਲੀ ਗਿਰਦਾ। ਹਲੇ ਕਣਕ ਦੇ ਆਪਾਂ ਨੇ ਕਰਨੇ ਆ ਲੋਟ ਕਾਬੂ ਹਲੇ ਕਣਕ 'ਚ। ਹੁਣ ਕੱਲ੍ਹ ਨੂੰ ਸਾਰੀ ਦਿਹਾੜੀ ਆਪਾਂ ਇੱਧਰ ਕਣਕ ਨਹੀਂ ਲਾਉਣੀ ਝੱਟ। ਆ ਦੇਖੋ ਕਿ ਕੰਮ ਜੰਮੀ ਵੀ ਸਰੋਂ ਵਧੀਆ, ਜਿੰਨੀ ਵੀ ਜੰਮੀ ਵੀ ਸਿਆੜਾਂ ਦੇ ਵਿੱਚ ਇੱਕ ਨੰਬਰ ਜੰਮੀ ਵੀ ਹੈ। ਆਹ ਇੱਧਰ ਕਣਕ ਖੜੀ ਆਪਣੇ ਵਾਲੀ, ਇਹ 'ਚ ਪੱਤਾ ਪਿਆ। ਕੱਲ੍ਹ ਨੂੰ ਆਪਾਂ ਨੇ ਇੰਜਣ 'ਚ ਗੱਲ ਉਹਦਾ ਇਕੱਠਾ ਕਰਾਂਗੇ ਸਾਰਾ ਕੁਛ ਇਹ ਵੀ। ਕਣਕ ਜਿੰਨੀ ਜੰਮੀ ਵੀ, ਇਹ ਵੀ ਵਧੀਆ ਜੰਮੀ ਵੀ ਹੈ ਸਾਰੀ। ਉਹ ਪੱਤੇ ਦਾ ਥੋੜ੍ਹਾ ਜਿਹਾ ਹੋ ਜਾਂਦਾ। ਹੁਣ ਉਧਰ ਤੇਜ ਬਾਈ ਦੇ ਪੱਤਾ ਬਹੁਤ ਗਿਰਿਆ ਪਤਾ, ਕੱਲ੍ਹ ਨੂੰ ਨਾ ਪੰਜੀ ਕਾ ਸਾਰਾ ਪੰਜੀ ਕਾ ਇਕੱਠਾ ਕਰਿਆ, ਜੁਗਾੜ ਜਿਹਾ ਬਣਾ ਲਿਆ ਉਹਨੇ ਤਾਰਾਂ ਜੀ ਵਾਲਾ ਮੂਹਰੇ ਲੰਬਾ ਥੋੜ੍ਹਾ ਜਿਹਾ 2.5 ਫੁੱਟ ਦਾ ਸੋਹਣਾ ਇਕੱਠਾ ਕਰਿਆ। ਚਲੋ ਅੱਜ ਪਾਣੀ ਵੀ ਵਧੀਆ ਲੱਗ ਗਿਆ ਵੀ ਅੱਜ ਪਾਈਪ ਲੱਗਦਾ ਇੱਧਰ ਆਪਣੇ ਵਾਲੀ ਮੋਟਰ ਤੇ ਲੱਗਿਆ ਵਾ, ਸਰੋਂ 'ਚ ਵੀ ਪਾਣੀ ਗਿਰਿਆ ਵਾ। ਆਪਾਂ ਵੀ ਦੇਖਦੇ ਆ 5-7 ਦਿਨ ਤੱਕ, ਵਿਆਹ ਦੇ ਬਾਅਦ ਤਕਰੀਬਨ ਲੱਗੂਗਾ ਹੁਣ ਇਹਨੂੰ ਪਾਣੀ, ਕੋਈ ਖੇਤ ਗਿੱਲਾ ਹੀ ਦਾ ਵੀ। ਬਾਕੀ ਦੇਖਦੇ ਆ ਹੁਣ, ਮਾੜਾ ਡੇਟ ਯਾਦ ਨਹੀਂ ਹੈਗੀ ਵੀ ਕਦ ਬੀਜੀ ਦੀ, ਕਿ ਉਹਦੇ ਉੱਪਰ ਵੀ ਆਪਾਂ ਨੇ ਵਕੀਰਾ ਕਰੀ ਵੀ ਹੈ, ਉਹਦੇ ਹਿਸਾਬ ਨਾਲ ਫਿਰ ਪਾਣੀ ਲਾਉਣਾ ਪੈਣਾ ਆਪਾਂ ਨੂੰ ਇਹਦਾ। ਤੇਜ ਬਾਈ ਨੇ ਦਿੱਤਾ ਲਾ ਪਾਣੀ ਬਈ। ਸਰੋਂ ਨੂੰ ਵੀ ਕਾਫੀ ਟਾਈਮ ਹੋ ਗਿਆ, ਬਹੁਤ ਹੌਲੀ ਹੌਲੀ ਜੰਮਦੀ ਹੈ, ਨਾਲੇ ਮੌਸਮ ਵੀ ਵਧੀਆ। ਪਰ ਇੱਕ ਦੇਖਿਆ ਆਪਾਂ ਨੇ ਉਧਰ ਬਾਈ ਨੇ ਗੰਨੇ 'ਚ ਬੀਜੀ ਵੀ ਹੈ, ਆਪਣੇ ਨਾਲੇ ਬੀਜੀ ਦੀ ਵੀ, ਉਹ ਇਹਦੇ ਨਾਲ ਤੇ ਵੀ ਡਾਊਨ ਹੈ। ਉਹਨੂੰ ਦੇਖ ਕੇ ਫਿਰ ਆਪਾਂ ਵੀ, ਆਪਾਂ ਸਰੋਂ ਦਾ ਇੰਨਾ ਉਹ ਨਹੀਂ ਹੈਗਾ ਵੀ ਬਹੁਤੀ ਲਾਈ ਨੇ, ਆਪਾਂ ਤਾਂ ਇੱਕ ਸਾਲ ਲਾਈ ਦੀ ਵਧੀਆ ਹੋ ਗਈ ਤੀ, ਦੂਏ ਸਾਲ ਲਾਈ ਮਰੇ ਗਈ ਤੀ। ਵੀ ਦੇਖਦੇ ਹਾਂ ਹੁਣ ਕਦ ਤੱਕ ਉੱਠਦੀ ਹੈ। ਤਾਂ ਸੋਹਣਾ ਚੱਲ ਪਏ, ਪੱਤਾ ਜਿਹਾ ਬਣਨ ਲੱਗ ਗਿਆ। ਬਾਕੀ ਬਈ ਆਹ ਕਣਕ ਰੂਟਾਵੀਟਰ ਜਿੱਥੇ ਡਬਲ ਸਿਆੜ ਲੰਘਿਆ, ਉੱਥੇ ਚੰਗੀ ਲੱਗਦੀ ਹੈ ਦੇਖਣ ਨੂੰ। ਹਾਂ, ਵਧੀਆ ਲੱਗਦੀ ਆ। ਇੱਧਰ ਥੋੜ੍ਹੀ ਜਿਹੀ ਇਹੋ ਜਿਹੀ ਕੰਮ ਲੱਗਦਾ। ਚਲੋ ਮਾਰਿਆ ਹੁਣ ਬੂਝਾ ਬਾਝਾ ਵਧੀਆ ਹੋ ਜਾਣਾ। ਲੱਗ ਗਈ ਵੈਸੇ ਹਰਿਆਈ ਜੀ ਦਾ ਵੱਜਣ ਖੇਤਾਂ 'ਚ। ਮੈਂ ਕਿਹਾ ਪੱਤੇ ਕੱਢ ਕੇ ਤੇਜ ਬਾਈ ਵੀ ਇੱਧਰ ਪੱਖੀ ਦੇ ਵਿੱਚ ਗਿਰ ਗਏ ਸਾਰੇ।
ਪਾਪੂਲਰਾਂ ਦੇ ਆਪਾਂ ਨੇ ਹੁਣ ਵੀ ਰੇਹ ਪਰ ਜਰਤ ਪਾਇਆ ਤਾ ਜੀ, ਵੀ ਥੋੜ੍ਹੇ ਜਿਹੇ ਗੌਰੇ ਆ ਇਹ ਚੀਜ਼ ਦੀ। ਹੁਣ ਵਧੀਆ ਚੱਲਿਆ ਵਾ ਬੂਟਾ, ਜਿੰਨਾ ਵੀ ਚੱਲਿਆ ਵਾ ਆਪਣਾ। ਵੀ ਮੈਂ ਤੁਹਾਨੂੰ ਦਿਖਾਉਂਦਾ ਹੁਣ, ਇਹਨਾਂ ਨੇ ਬਾਈਆਂ ਦੇ ਪਿਛਲੇ ਸਾਲ ਗੰਨੇ 'ਚ ਬੂਟੇ ਡਾਊਨ ਤੇ, ਚਲੋ ਹੁਣ ਦੂਏ ਸਾਲ ਨੂੰ ਕੁਛ ਸਮਝ ਲਓ ਵੀ ਹੋਇਆ, ਉਹ ਗੱਲ ਨਹੀਂ ਬਣਦੀ। ਜਿਹੜੇ ਪਹਿਲੇ ਸਾਲ 'ਚ ਹੁਣ ਆਪਣੇ ਪਹਿਲੇ ਸਾਲ ਦੇ ਬੂਟੇ ਖੜ੍ਹੇ ਆ, ਇਹਨਾਂ ਦੇ 2 ਸਾਲ ਦੇ ਆ ਬੂਟੇ ਬਰਾਬਰ ਹੈ। ਨਾਲੇ ਗੰਨਾ, ਗੰਨੇ ਵਿੱਚ ਬੂਟਾ ਬਹੁਤ ਚੱਲਦਾ ਵੀ। ਇਹਨਾਂ ਨੇ ਇੱਧਰ ਵੀ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਤਾਂ ਛਟੀਆਂ ਆਪਾਂ ਦਾ ਪਾਣੀ ਪਾਇਆ ਤਿੰਨ ਵਾਰ ਕਣਕ ਦੇ ਵਿੱਚ ਵੀ। ਇਹਨਾਂ ਲਾ ਕੇ ਪੁੱਛੀ ਵੀ ਨਹੀਂ ਹੈਗੀ, ਤੁਆਈ ਵੀ ਨਹੀਂ ਤੀ ਕਰੀ, ਅੱਧੀਆਂ ਇੱਕਣੇ ਖੜੀਆਂ ਤੀਆਂ। ਮੈਂ ਹੁਣ ਤੁਹਾਨੂੰ ਉਹਦਾ ਗੰਨਾ ਵੱਢਿਆ ਵਾ ਦਿਖਾਉਂਦਾ ਥੋੜ੍ਹੇ ਬੂਟੇ। ਵੀ ਚੀਜ਼ ਦੀ ਥੋੜ੍ਹੀ ਸਾਂਭ ਸੰਭਾਲ ਕਰਨੀ ਪੈਂਦੀ ਹੈ। ਚਲੋ ਰੇਹ ਪੱਤ ਦਾ ਗੈਲ ਵਾਲਾ ਲੱਗ ਜਾਂਦਾ, ਮਾੜਾ ਜਿਹਾ ਪਾਣੀ ਪੂਣੀ ਦੀ ਗੌਰ ਕਰਨੀ ਪੈਂਦੀ, ਉਹਦੇ ਕਰਕੇ ਸੈੱਟ ਹੋ ਜਾਂਦੇ ਆ। ਇਹ ਆਹ ਦੇਖੋ ਬੂਟੇ, ਇਹ ਆਪਣੇ ਵਾਲੇ ਨਾਲ ਦੇ ਲੱਗੇ ਵੇ, ਇਹ ਸਾਲ ਦੇ ਬੂਟੇ। ਵੀ ਇੱਕਣ ਬੂਟਾ ਮਾੜਾ ਰਹਿ ਜਾਂਦਾ ਫਿਰ ਜੇ ਗੌਰ ਨਹੀਂ ਕਰਦੇ ਆਪਾਂ। ਆਹ ਬੂਟਾ ਆਹ ਦੇਖੋ, ਜਾਣੀ ਇਹ ਬਿਮਕੋ ਦਾ ਨਹੀਂ, ਇਹ ਕਿਸੇ ਹੋਰ ਦਾ ਨਿਸ਼ਾਨੀ ਲੱਗੀ ਵੀ ਲਾਲ ਹੈ। ਸਭ ਬੂਟੇ ਡਾਊਨ ਰਹਿ ਗਏ। ਵੀ ਇੱਕਣ ਹੋ ਜਾਂਦਾ ਜੇ ਬੂਟਾ ਦੀ ਸੇਵਾ, ਪਾਣੀ ਦੀ ਜ਼ਰੂਰਤ ਹੈ ਬਸ ਟਾਈਮ। ਜੇ ਇੱਕਣ ਬਰਸਾਤ ਆਪਾਂ ਕਹਿੰਦੇ ਵੀ ਘੱਟ ਪਈ, ਜੇ ਬਰਸਾਤ ਕਿਤੇ ਪੈ ਜਾਂਦੀ, ਬੂਟਾ ਹੋਰ 2 ਇੰਚ ਵੱਧ ਜਾਂਦਾ। ਚਲੋ ਠੀਕ ਹੈ ਜੀ, ਦਿਨ ਛਿਪਣੇ ਵਾਲਾ, ਮਿਲਦੇ ਕਿਤੇ ਫਿਰ ਆਪਾਂ ਅਗਲੇ ਬਲੌਗ ਵਿੱਚ ਭਾਈ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।